ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ਰਾਮ ਰਹੀਮ ਨੂੰ। ਇਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮਾਫੀ ਹੁੰਦੀ ਹੈ, ਗਲਤੀ ਦੀ। ਜੋ ਸੋਸ਼ਲ ਮੀਡੀਆ ਤੇ ਚਰਚਾ ਏ ਪ੍ਰਦੀਪ ਕਲੇਰ ਦੀ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ਰਾਮ ਰਹੀਮ ਨੂੰ, ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ, ਜਿਹੜਾ ਉਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ, ਪਰਵਾਹ ਨਹੀਂ ਕੀਤੀ ਉਹਨੇ, ਉਹਦੇ ਖਿਲਾਫ ਅਸੀਂ ਆਜ਼ਾਦ ਪੱਤਰ ਦੇ ਕੇ ਆਏ ਸਿੰਘ ਸਾਹਿਬ ਨੂੰ, ਨਾਲ ਪੈਨ ਡਰਾਈਵ ਵੀ ਦਿੱਤੀ ਆ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ ਵੀਡੀਓ ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ ਹੈ। ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਭਈ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇੱਕ ਧਿਰ ਦਾ ਹੈ ਨਾ, ਉਹਨਾਂ ਦੇ ਉਹਨਾਂ ਦੀ ਵੀਡੀਓ ਆ, ਉਹਦੀ ਜਾਂਚ ਕਰਕੇ ਦੋਸ਼ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਏ।
ਤੁਸੀਂ ਸੁਖਬੀਰ ਬਾਦਲ ਦੀ ਪੱਖ 'ਚ ਆਏ ਹੋ, ਤੁਸੀਂ
ਵਿਰੋਧ ਚ ਆਏ ਹਾਂ।
ਅੱਛਾ, ਵਿਰੋਧ 'ਚ ਆਏ ਹੋ ਤੇ ਕੀ ਮੰਗ ਕੀ ਮੰਗ ਕੀ ਕਰਦੇ ਹੋ?
ਆਪਣਾ ਨਾਮ ਦੱਸ ਦਿਓ।
ਤੁਹਾਡੀ ਕੋਈ ਜਥੇਬੰਦੀ ਹੈ?
ਮੈਂ ਤੇ ਅਸੀਂ ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਹਾਂ। ਮੈਂ ਅਮਰੀਕ ਸਿੰਘ ਸ਼ਾਹਪੁਰ ਹਲਕਾ ਡੇਰਾ ਬਾਬਾ ਨਾਨਕ ਤੋਂ ਹਾਂ।
ਠੀਕ ਹੈ ਜੀ,
ਇਹ ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਨੇ, ਬਲਾਚੌਰ ਤੋਂ ਮੈਂਬਰ ਨੇ।
ਠੀਕ ਹੈ ਜੀ।
ਅਸੀਂ ਦੋ ਮੈਂਬਰ ਆਏ ਹਾਂ। ਜਿੰਨਾ ਚਿਰ ਸਿਆਸੀ ਘਮਸਾਨ ਰਿਹਾ ਆਪਾਂ ਨਹੀਂ ਆਏ, ਦੋ ਤਰ੍ਹਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ।
ਤੇ ਥੱਲੇ ਕਰ ਦਿਓ, ਥੱਲੇ ਕਰ ਦਿਓ।
ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਦਾ ਏ, ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ।
ਠੀਕ ਹੈ ਜੀ।
ਹਾਂ,
ਤੇ ਕੀ ਲੱਗਦਾ ਤੁਹਾਨੂੰ ਕਿ ਜੇ ਕਿ ਸੁਖਬੀਰ ਬਾਦਲ ਜੀ ਨੂੰ ਇਸ ਤਰ੍ਹਾਂ ਹੀ ਸਖਤ ਸਜ਼ਾ ਦਿੱਤੀ ਜਾਏਗੀ ਜਿਸ ਤਰ੍ਹਾਂ ਪੰਥ ਦੇ ਛੇਕੇ ਬੰਦੇ ਰਾਮ ਰਹੀਮ ਨੂੰ ਮਿਲਦੇ ਰਹੇ ਨੇ? ਕੀ ਲੱਗਦਾ ਤੁਹਾਨੂੰ?
ਨਹੀਂ ਕਿਉਂ ਨਾ ਸੱਦਿਆ ਜਾਏਗਾ, ਜ਼ਰੂਰ ਸੱਦਣਗੇ।
ਸੱਦਿਆ ਤਾਂ ਜਾਏਗਾ ਜੀ,
ਹਾਂ,
ਪਰ ਉਹਨਾਂ ਨੇ ਕਿਹਾ ਜੀ ਮੈਂ ਗਲਤੀ ਸਵੀਕਾਰ ਕਰਦਾ ਜੋ ਸਰਕਾਰ ਦੌਰਾਨ
ਸੱਦਿਆ ਤਾਂ ਉਹਨਾਂ ਨੇ ਕਹਿ ਤਾਂ ਆਵਾਂਗੇ।
ਨਹੀਂ ਨਹੀਂ, ਉਸ ਜੋ ਸਰਕਾਰ ਵੱਲੋਂ ਹੋਈਆਂ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ।
ਹੋਈ ਹੈ।
ਜਿਹੜੀ ਇਹ ਉਹਨੇ ਗੁਨਾਹ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਗਿਆ ਏ, ਇਹਦੀ ਮਾਫੀ ਕਿੱਦਾਂ?
ਸੁਖਬੀਰ ਬਾਦਲ ਨੇ ਤੇ ਅੱਜ ਚਿੱਠੀ ਜਾਰੀ ਕਰਕੇ ਕਿਹਾ ਕਿ ਜੋ ਭੁੱਲਾਂ ਮੇਰੇ ਪਰਿਵਾਰ ਕੋਲ ਹੋਈਆਂ, ਮਤਲਬ ਕਿ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ।
ਇੱਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮਾਫੀ ਹੁੰਦੀ ਹੈ, ਗਲਤੀ ਦੀ, ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ, ਇਹ ਗਲਤੀ ਆ। ਗਲਤੀ ਹੁੰਦੀ ਜਿਹੜੀ ਅਣਜਾਣੇ 'ਚ ਹੋ ਜਾਵੇ।
ਇੱਕ ਵਾਰੀ, ਦੋ ਵਾਰੀ ਹੈ ਨਾ, ਬਾਰ ਬਾਰ ਮੀਟਿੰਗ।
ਇੱਕ ਮਿੰਟ, ਇੱਕ ਮਿੰਟ ਮੈਂ ਦੱਸ
ਚਾਰ ਪੰਜ ਵਾਰੀ
ਕਿਉਂ ਕਲੇਰ
ਕਿਹੜੀ ਸਜ਼ਾ ਦੀ ਮੰਗ ਕਰਦੇ ਜੇ ਤੁਸੀਂ?
ਇੱਕ ਇੱਕ
ਕਿਹੜੀ ਸਜ਼ਾ ਦੀ?
ਕਲੇਰ ਵੱਲੋਂ ਇਹ ਕਿਹਾ ਗਿਆ ਕਿ ਸੁਖਬੀਰ ਬਾਦਲ ਕਹਿੰਦੇ ਮੈਂ ਪੰਜਾਬ ਦਾ ਬਾਬਾ ਹਾਂ ਜੀ।
ਸਜ਼ਾ ਦੀ ਮੰਗ,
ਇੱਕ
ਹਾਂ, ਸਜ਼ਾ ਦੀ ਮੰਗ ਅਸੀਂ ਨਹੀਂ ਕਰਨੀ, ਸਜ਼ਾ ਅਕਾਲ ਤਖਤ ਸਾਹਿਬ ਨੇ ਦੇਣੀ ਆ।
ਮੈਂ ਇੱਕ ਮਿੰਟ ਦੱਸਦਾ, ਇੱਕ ਮਿੰਟ।
ਠੀਕ, ਹਾਂਜੀ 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 ਭਾਈ, ਤੁਸੀਂ ਦੱਸੋ।
ਹਾਂਜੀ ਹਾਂਜੀ।
ਆਪਣਾ ਨਾਮ ਦੱਸ ਕੇ ਜੀ ਆਪਣਾ।
ਮੈਂ ਮੈਂਬਰ ਨਵਾਂ ਸ਼ਹਿਰ।
ਮੈਂ ਬੇਨਤੀ ਤੁਹਾਨੂੰ ਸ- ਇਹ ਕਰਨ ਆਏ ਹਾਂ ਅਸੀਂ ਸਿੰਘ ਸਾਹਿਬ ਨੂੰ ਵੀ ਆਮ ਆਦਮੀ ਕੋਈ ਗਲਤੀ ਕਰੇ, ਉਹਨੂੰ ਮਾਫ ਹੋ ਸਕਦੀ ਆ। ਜਿਹੜਾ ਸ਼੍ਰੋਮਣੀ ਅਹ, ਅਕਾਲੀ ਦਲ ਦਾ ਪ੍ਰਧਾਨ ਆ, ਜਿਹਨੂੰ ਸਾਰਾ ਪਤਾ ਮਰਜ਼ਾਦਾ ਦਾ, ਜੇ ਉਹ ਅਕਾਲ ਤਖਤ ਦੀ ਅਵਗਿਆ ਕਰੇ ਤੇ ਕੀ ਸਿੰਘ ਸਾਹਿਬ ਉਹਨੂੰ ਮਾਫ ਕਰ ਦੇਣਗੇ? ਅਸੀਂ ਸਿੰਘ ਸਾਹਿਬ ਨੂੰ ਇਹ ਸਾਰਾ ਦੱਸ ਕੇ ਆਏ ਆ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਾਕੀ ਤਾਂ ਮਾਫ ਹੋ ਸਕਦਾ, ਜਿਹੜਾ ਜਾਣ ਬੁੱਝ ਕੇ ਇੱਕ ਹੈੱਡ ਆ ਸ਼੍ਰੋਮਣੀ ਅਕਾਲੀ ਦਲ ਦਾ, ਜੇ ਉਹ ਕੋਈ ਗਲਤੀ ਕਰਦਾ ਔਰ ਚੋਰੀ ਛਿਪੇ ਔਰ ਹੁਕਮਨਾਮੇ ਦੀ ਉਲੰਘਣਾ ਕਰਦਾ ਤੇ ਉਹਨੂੰ ਮਰਿਆਦਾ ਅਨੁਸਾਰ ਸਜ਼ਾ ਦਿੱਤੀ ਜਾਵੇ। ਸਾਡੀ ਤਾਂ ਇਹ ਅਸੀਂ ਸਿੰਘ ਸਾਹਿਬ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਬਿਲਕੁਲ ਸਹੀ ਸਹੀ ਹੋਊਗਾ।
ਜਥੇਦਾਰ ਸਾਹਿਬ ਵੱਲੋਂ ਕੀ ਕਿਹਾ ਗਿਆ ਹੈ ਜੀ?
ਹਾਂ।